ਬਹੂ ਨੂੰ ਪੁੱਛੀਏ, ਕੁੜੀ ਨੂੰ ਪੁੱਛੀਏ ਵੀ ਮੁੰਡਾ ਕਿੱਥੇ ਗਿਆ ਅੱਧੀ ਰਾਤ ਨੂੰ 2:30 ਵਜੇ, ਵੀ ਕੀ ਗੱਲ ਹੋ ਗਈ। ਤਾਂ ਜਦੋਂ ਜਾ ਕੇ ਦੇਖਦੇ ਆ, ਕੁੜੀ ਇੱਥੋਂ ਪੇਚਕਸਾਂ ਦੇ ਨਾਲ ਬਿਲਕੁਲ ਐ ਪੁਰੰਨੀ ਪਈ ਹੁੰਦੀ ਆ ਤੇ ਉਹਨਾਂ ਦੇ ਦੱਸਣ ਮੁਤਾਬਕ ਕੁੜੀ ਦੀ ਮੌਤ ਹੋਈ ਪਈ ਹੁੰਦੀ ਆ। ਮੁੰਡਾ ਮੋਟਰਸਾਈਕਲ ਚੱਕਦਾ, ਜਿੰਨੀ ਕੁ ਗੱਲ ਸੁਣੀ ਹੈ, ਕਹਿੰਦੇ ਨਹਿਰ ਨੂੰ ਜਾਂਦਾ ਵੀ ਮੈਂ ਸੁਸਾਈਡ ਕਰ ਲੈਣੀ ਆ, ਤੇ ਕੁਦਰਤੀ ਨਾਕਾ ਲੱਗਿਆ ਹੁੰਦਾ, ਪੁਲਿਸ ਨੂੰ ਵੀ ਆਂਢੀ ਗੁਆਂਢੀ ਨੰਬਰ ਦੇ ਦਿੰਦੇ ਆ ਉਹਦਾ, ਤੇ ਨਾਕੇ ਤੇ ਜਾ ਕੇ ਉਹ ਫੜਿਆ ਜਾਂਦਾ, ਘਬਰਾ ਜਾਂਦਾ। ਪੁੱਛ ਗਿੱਛ ਕਰਦੀ ਹੈ ਪੁਲਿਸ ਤਾਂ ਉਹ ਬਿਲਕੁਲ ਸਾਫ਼ ਮੰਨ ਜਾਂਦਾ ਵੀ ਮੈਂ ਆਪਦੀ ਪਤਨੀ ਮਾਰਤੀ ਤੇ ਹੁਣ ਮੈਂ ਆਪ ਸੁਸਾਈਡ ਕਰਨ ਚੱਲਿਆ, ਤੇ ਪੁਲਿਸ ਉਹਨੂੰ ਫੜ ਲੈਂਦੀ ਹੈ। ਹੁਣ ਗੱਲ ਇਹ ਹੈ ਮਿੱਤਰੋ, ਘਟਨਾ ਦਾ ਕੋਈ ਪਤਾ ਨਹੀਂ ਉਹਨਾਂ ਦੇ ਆਪਸ ਵਿੱਚ ਮੀਆਂ ਬੀਬੀ ਦੀ ਕੀ ਗੱਲ ਹੋਈ, ਕੀ ਕਾਹ ਤੋਂ। ਬਾਕੀ ਪਰਿਵਾਰ ਦੇ ਦੱਸਣ ਮੁਤਾਬਕ ਸਾਰਾ ਕੁਝ ਨਾਰਮਲ ਚੱਲ ਰਿਹਾ ਸੀ, ਹੱਸ ਖੇਡ ਕੇ ਪਏ ਨੇ, ਰੋਟੀ ਰਾਟੀ ਖਾ ਕੇ ਪਏ ਨੇ, ਤਾਂ 2 ਵਜੇ ਇਹ ਘਟਨਾ ਹੁੰਦੀ ਆ ਤੇ ਕੁੜੀ ਨੂੰ ਮਾਰ ਦਿੱਤਾ ਜਾਂਦਾ। ਸਹੁਰਾ ਪਰਿਵਾਰ ਆਉਂਦਾ ਉਹਦਾ, ਕੁੜੀ ਦੇ ਮਾਪਿਓ ਆਉਂਦੇ ਆ, ਰੋਂਦੇ ਆ। ਹੁਣ ਗੱਲ ਇਹ ਹੈ, ਸਾਡੇ ਸਿਸਟਮ ਕੀ ਬਣਿਆ ਹੋਇਆ। ਹੁਣ ਮੁੰਡੇ ਨੇ ਆਪਦੇ ਕਮਰੇ ਦੇ ਵਿੱਚ ਕੁੜੀ ਤੇ ਹਮਲਾ ਕੀਤਾ, ਦੂਜਿਆਂ ਦਾ ਕੋਈ ਕਸੂਰ ਨਹੀਂ, ਉਹਨਾਂ ਨੂੰ ਕੋਈ ਪਤਾ ਨਹੀਂ। ਬਾਅਦ ਦੇ ਵਿੱਚ ਪਤਾ ਲੱਗਦਾ ਜਦੋਂ ਉਹ ਜਾ ਕੇ ਇਹ ਚਾਹੁੰਦੇ ਆ ਵੀ ਆਪਾਂ ਪੁੱਛੀਏ ਵੀ ਮੁੰਡਾ ਗਿਆ ਕਿੱਥੇ ਆ, ਤਾਂ ਕੁੜੀ ਉੱਥੇ ਮਰੀ ਪਈ ਹੁੰਦੀ ਹੈ। ਹੁਣ ਰਪਟ ਕੀ ਲਿਖੀ ਜਾਂਦੀ ਹੈ? ਰਪਟ ਦੇ ਵਿੱਚੇ ਕੁੜੀ, ਵਿੱਚੇ ਮੁੰਡੇ ਦੀ ਮਾਂ ਤੇ ਜਿੰਨੇ ਫੈਮਿਲੀ ਦੇ ਮੈਂਬਰ ਸਾਰੇ ਲਿਖਾਏ ਜਾਂਦੇ ਆ। ਇਹ ਸਾਡੇ ਸਿਸਟਮ ਬਣਿਆ ਹੋਇਆ, ਕੋਈ ਦਾਜ ਮੰਗਦਾ ਤਾਂ ਵੀ ਕੁੜੀ ਪ੍ਰਾਹੁਣਾ ਵਿੱਚ ਹੀ ਲਿਖਿਆ ਦਿਓ। ਪਰ ਹੁਣ ਕਾਤਲ ਕੱਲਾ ਮੁੰਡਾ, ਉਹ ਕਹਿੰਦੇ ਅਸੀਂ ਤਾਂ ਆਪ ਖੁਦ ਪੁਲਿਸ ਨੂੰ ਫੋਨ ਕਰਿਆ ਵੀ ਸਾਡੇ ਮੁੰਡੇ ਨੂੰ ਫੜੋ, ਇਹਨੇ ਸਾਡੀ ਜਿਹੜੀ ਨੂੰਹ ਰਾਣੀ ਉਹਦੀ ਹੱਤਿਆ ਕੀਤੀ ਆ। ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਮਾਨ ਬਠਿੰਡੇ ਵਾਲਾ। ਆਜੋ ਕਿਰਾ ਜੁੜ ਜਾਓ ਬਈ, ਕਰੀਏ ਗੱਲਾਂ ਬਾਤਾਂ। ਤਾਂ ਤੁਸੀਂ ਲਿਖਿਆ ਪੜ੍ਹ ਲਿਆ, ਆਉਣ ਵਾਲਾ ਸਮਾਂ ਬਹੁਤ ਖਤਰਨਾਕ ਹੈ। ਕੀ ਕਰੋਗੇ ਸਮਾਜ ਦੇ ਵਿੱਚ, ਕੀ ਕੁਝ ਹੋਈ ਜਾਂਦਾ ਯਾਰ, ਕਿਹਤੇ ਵਿਸ਼ਵਾਸ ਕਰੋਗੇ? ਅੱਜ ਮੇਰਾ ਵੀਰ, ਜਿੰਨੇ ਵੀਰ ਦੇਖਦੇ ਜੁੜ ਜਾਓ। ਇੱਕ ਸੱਚੀ ਘਟਨਾ ਜਿਹੜੀ ਕੱਲ ਰਾਤ ਵਾਪਰੀ ਉਹਦੇ ਬਾਰੇ ਗੱਲਬਾਤ ਕਰਾਂਗੇ। ਇੱਕ ਬਾਪ ਆਪਦੀ ਧੀ ਵਿਆਹ ਕੇ ਤੋਰਦਾ ਹੈ, ਵਿਸ਼ਵਾਸ ਕਰਕੇ ਹਨਾ, ਇੱਕ ਨੌਜਵਾਨ ਦੇ ਲੜ ਲਾਉਂਦਾ ਹੈ। ਕੁੜੀ ਨੇ ਆਈਲੈਟਸ ਕੀਤਾ ਹੁੰਦਾ ਹੈ, ਬਾਹਰ ਜਾਣਾ ਹੁੰਦਾ, ਪੈਸੇ ਸਹੁਰਿਆਂ ਵੱਲੋਂ ਭਰਨੇ ਹੁੰਦੇ ਆ, ਉਹ ਗੱਲਬਾਤ ਸਾਰੀ ਹੋਈ ਵੀ ਹੁੰਦੀ ਹੈ, ਪੈਸੇ ਭਰੇ ਹੁੰਦੇ ਆ, ਵੀਜ਼ਾ ਵੀ ਅਪਲਾਈ ਕੀਤਾ ਹੁੰਦਾ, ਸ਼ਾਇਦ ਆ ਗਿਆ ਜਾਂ ਆਉਣ ਵਾਲਾ ਹੁੰਦਾ। ਘਟਨਾ ਹੈਗੀ ਹੈ ਜੀ ਪਿੰਡ ਲੱਖਾ, ਲੱਖਾ ਚੱਕਰ, ਮੋਗੇ ਜ਼ਿਲ੍ਹੇ ਚ, ਲੁਧਿਆਣੇ ਚ ਸ਼ਾਇਦ ਚੱਕ ਲੱਖਾ,
ਕੈਮਰਾ ਉੱਤੇ ਨਾ ਕੋਡ ਜਾਊਗਾ ਉਹਦੀ ਫੋਟੋ।
ਉੱਥੇ ਬਾਰਡਰ ਜਿਹਾ ਪੈਂਦਾ। ਲੱਖੇ ਪਿੰਡ ਦੀ ਧੀ ਹੈ ਤੇ ਪਿਛਲੇ 20-22 ਦਿਨ ਪਹਿਲਾਂ ਵਿਆਹ ਹੁੰਦਾ ਪਿੰਡ ਨਰਾਇਣਗੜ੍ਹ ਸੋਹੀਆਂ। ਨਰਾਇਣਗੜ੍ਹ ਸੋਹੀਆਂ ਵਿਆਹੀ ਜਾਂਦੀ ਹੈ। ਸਿਰਫ 20-22 ਦਿਨ ਹੋਏ ਹੁੰਦੇ ਵਿਆਹ ਨੂੰ, ਚੂੜਾ ਵੀ ਨਹੀਂ ਉਤਾਰਿਆ ਹੁੰਦਾ। ਘਟਨਾ ਕੀ ਹੁੰਦੀ ਹੈ, ਰਾਤ ਨੂੰ ਕੋਈ ਸਾਰਾ ਕੁਝ ਠੀਕ ਠਾਕ ਚੱਲ ਰਿਹਾ, ਹਾਲੇ ਵਿਆਹ ਦੀਆਂ ਖੁਸ਼ੀਆਂ ਤੁਹਾਨੂੰ ਪਤਾ 20 ਦਿਨ ਹੋਏ ਆ ਹਨਾ, ਸਾਰੇ ਖੁਸ਼ ਹੈ ਫੈਮਿਲੀ। ਰਾਤ ਨੂੰ 2 ਵਜੇ ਪਤਾ ਨਹੀਂ ਮੁੰਡੇ ਨੂੰ ਕੀ ਹੁੰਦਾ, ਪੇਚਕਸ ਕਿੱਥੋਂ ਆਉਂਦਾ ਉਹਦੇ ਕਮਰੇ ਵਿੱਚ, ਤੇ ਉਹ ਪੇਚਕਸ ਦੇ ਨਾਲ ਇੱਥੇ ਐ ਮਾਰ ਮਾਰ ਕੇ ਕੁੜੀ ਨੂੰ ਮਾਰ ਦਿੰਦਾ। ਤੇ ਉਸ ਤੋਂ ਬਾਅਦ ਮੋਟਰਸਾਈਕਲ ਚੱਕਦਾ ਆਪ, ਰਾਤ ਦੇ 2:30 ਵਜੇ ਮੋਟਰਸਾਈਕਲ ਚੱਕਦਾ ਤੇ ਬਾਹਰ ਨੂੰ ਨਿਕਲ ਜਾਂਦਾ। ਪਰਿਵਾਰ ਵਾਲਿਆਂ ਨੂੰ ਹੁੰਦਾ ਵੀ ਇਹ ਕਿੱਥੇ ਗਿਆ।
ਤੇ ਪਰਿਵਾਰ ਵਾਲੀ ਮਾਂ ਤੇ ਮੁੰਡੇ ਦੀ ਭੈਣ ਉਹਨਾਂ ਦੇ ਕਮਰੇ 'ਚ ਜਾਂਦੇ ਆ ਵੀ ਆਪਾਂ ਬਹੂ ਨੂੰ ਪੁੱਛੀਏ, ਕੁੜੀ ਨੂੰ ਪੁੱਛੀਏ ਵੀ ਮੁੰਡਾ ਕਿੱਥੇ ਗਿਆ ਅੱਧੀ ਰਾਤ ਨੂੰ 2:30 ਵਜੇ, ਵੀ ਕੀ ਗੱਲ ਹੋ ਗਈ। ਤਾਂ ਜਦੋਂ ਜਾ ਕੇ ਦੇਖਦੇ ਆ, ਕੁੜੀ ਇੱਥੋਂ ਪੇਚਕਸਾਂ ਦੇ ਨਾਲ ਬਿਲਕੁਲ ਐ ਪੁਰੰਨੀ ਪਈ ਹੁੰਦੀ ਆ ਤੇ ਉਹਨਾਂ ਦੇ ਦੱਸਣ ਮੁਤਾਬਕ ਕੁੜੀ ਦੀ ਮੌਤ ਹੋਈ ਪਈ ਹੁੰਦੀ ਆ। ਮੁੰਡਾ ਮੋਟਰਸਾਈਕਲ ਚੱਕਦਾ, ਜਿੰਨੀ ਕੁ ਗੱਲ ਸੁਣੀ ਹੈ, ਕਹਿੰਦੇ ਨਹਿਰ ਨੂੰ ਜਾਂਦਾ ਵੀ ਮੈਂ ਸੁਸਾਈਡ ਕਰ ਲੈਣੀ ਆ, ਤੇ ਕੁਦਰਤੀ ਨਾਕਾ ਲੱਗਿਆ ਹੁੰਦਾ, ਪੁਲਿਸ ਨੂੰ ਵੀ ਆਂਢੀ ਗੁਆਂਢੀ ਨੰਬਰ ਦੇ ਦਿੰਦੇ ਆ ਉਹਦਾ, ਤੇ ਨਾਕੇ ਤੇ ਜਾ ਕੇ ਉਹ ਫੜਿਆ ਜਾਂਦਾ, ਘਬਰਾ ਜਾਂਦਾ। ਪੁੱਛ ਗਿੱਛ ਕਰਦੀ ਹੈ ਪੁਲਿਸ ਤਾਂ ਉਹ ਬਿਲਕੁਲ ਸਾਫ਼ ਮੰਨ ਜਾਂਦਾ ਵੀ ਮੈਂ ਆਪਦੀ ਪਤਨੀ ਮਾਰਤੀ ਤੇ ਹੁਣ ਮੈਂ ਆਪ ਸੁਸਾਈਡ ਕਰਨ ਚੱਲਿਆ, ਤੇ ਪੁਲਿਸ ਉਹਨੂੰ ਫੜ ਲੈਂਦੀ ਹੈ। ਹੁਣ ਗੱਲ ਇਹ ਹੈ ਮਿੱਤਰੋ, ਘਟਨਾ ਦਾ ਕੋਈ ਪਤਾ ਨਹੀਂ ਉਹਨਾਂ ਦੇ ਆਪਸ ਵਿੱਚ ਮੀਆਂ ਬੀਬੀ ਦੀ ਕੀ ਗੱਲ ਹੋਈ, ਕੀ ਕਾਹਤੋਂ। ਬਾਕੀ ਪਰਿਵਾਰ ਦੇ ਦੱਸਣ ਮੁਤਾਬਕ ਸਾਰਾ ਕੁਝ ਨਾਰਮਲ ਚੱਲ ਰਿਹਾ ਸੀ, ਹੱਸ ਖੇਡ ਕੇ ਪਏ ਨੇ, ਰੋਟੀ ਰਾਟੀ ਖਾ ਕੇ ਪਏ ਨੇ, ਤਾਂ 2 ਵਜੇ ਇਹ ਘਟਨਾ ਹੁੰਦੀ ਆ ਤੇ ਕੁੜੀ ਨੂੰ ਮਾਰ ਦਿੱਤਾ ਜਾਂਦਾ। ਸਹੁਰਾ ਪਰਿਵਾਰ ਆਉਂਦਾ ਉਹਦਾ, ਕੁੜੀ ਦੇ ਮਾਪਿਓ ਆਉਂਦੇ ਆ, ਰੋਂਦੇ ਆ। ਹੁਣ ਗੱਲ ਇਹ ਹੈ, ਸਾਡੇ ਸਿਸਟਮ ਕੀ ਬਣਿਆ ਹੋਇਆ। ਹੁਣ ਮੁੰਡੇ ਨੇ ਆਪਦੇ ਕਮਰੇ ਦੇ ਵਿੱਚ ਕੁੜੀ ਤੇ ਹਮਲਾ ਕੀਤਾ, ਦੂਜਿਆਂ ਦਾ ਕੋਈ ਕਸੂਰ ਨਹੀਂ, ਉਹਨਾਂ ਨੂੰ ਕੋਈ ਪਤਾ ਨਹੀਂ। ਬਾਅਦ ਦੇ ਵਿੱਚ ਪਤਾ ਲੱਗਦਾ ਜਦੋਂ ਉਹ ਜਾ ਕੇ ਇਹ ਚਾਹੁੰਦੇ ਆ ਵੀ ਆਪਾਂ ਪੁੱਛੀਏ ਵੀ ਮੁੰਡਾ ਗਿਆ ਕਿੱਥੇ ਆ, ਤਾਂ ਕੁੜੀ ਉੱਥੇ ਮਰੀ ਪਈ ਹੁੰਦੀ ਹੈ। ਹੁਣ ਰਪਟ ਕੀ ਲਿਖੀ ਜਾਂਦੀ ਹੈ? ਰਪਟ ਦੇ ਵਿੱਚੇ ਕੁੜੀ, ਵਿੱਚੇ ਮੁੰਡੇ ਦੀ ਮਾਂ ਤੇ ਜਿੰਨੇ ਫੈਮਿਲੀ ਦੇ ਮੈਂਬਰ ਸਾਰੇ ਲਿਖਾਏ ਜਾਂਦੇ ਆ। ਇਹ ਸਾਡੇ ਸਿਸਟਮ ਬਣਿਆ ਹੋਇਆ, ਕੋਈ ਦਾਜ ਮੰਗਦਾ ਤਾਂ ਵੀ ਕੁੜੀ ਪ੍ਰਾਹੁਣਾ ਵਿੱਚ ਹੀ ਲਿਖਿਆ ਦਿਓ। ਪਰ ਹੁਣ ਕਾਤਲ ਕੱਲਾ ਮੁੰਡਾ, ਉਹ ਕਹਿੰਦੇ ਅਸੀਂ ਤਾਂ ਆਪ ਖੁਦ ਪੁਲਿਸ ਨੂੰ ਫੋਨ ਕਰਿਆ ਵੀ ਸਾਡੇ ਮੁੰਡੇ ਨੂੰ ਫੜੋ, ਇਹਨੇ ਸਾਡੀ ਜਿਹੜੀ ਨੂੰਹ ਰਾਣੀ ਉਹਦੀ ਹੱਤਿਆ ਕੀਤੀ ਆ। ਕੁੜੀ ਦੱਸ ਰਹੀ ਆ, ਉਹ ਮੁੰਡੇ ਦੀ ਭੈਣ ਕੁਆਰੀ, ਮਾਂ ਬਹੁਤ ਬਰਲਾਪ ਕਰ ਰਹੀ, ਉਹ ਵੀ ਕਹਿ ਰਹੀ ਹੈ ਵੀ ਸਾਨੂੰ ਕੁਝ ਨਹੀਂ ਪਤਾ। ਹੁਣ ਇਹ ਮੁੰਡੇ ਤੋਂ ਪੁੱਛਿਆ ਜਾਵੇ ਵੀ ਉਹਨਾਂ ਦਾ ਕੀ ਰੋਲ ਹੈ ਜਾਂ ਨਾ ਹੈ, ਕੀ ਗੱਲ ਸੀ, ਉਹਨੂੰ ਜੇ ਪੁਲਿਸ ਕੋਲੇ ਬਹੁਤ ਤਰੀਕੇ ਹੁੰਦੇ ਆ। ਪਰ ਹੁਣ ਉਹ ਬੇਦੋਸ਼ ਕਿੰਨੀਆਂ ਕੁੜੀਆਂ ਭੈਣਾਂ ਬੇਦੋਸ਼ੀਆਂ, ਕੋਈ ਦਾਜ ਦਾ ਕੇਸ ਹੈ, ਕੋਈ ਸੁਸਾਈਡ ਦਾ ਕੇਸ ਆ, ਬਹੁਤ ਕੁੜੀਆਂ ਵਿਚਾਰੀਆਂ ਜੇਲ੍ਹਾਂ 'ਚ ਬੈਠੀਆਂ ਨੇ, ਉਹਨਾਂ ਦੀ ਜ਼ਿੰਦਗੀ ਖਰਾਬ ਹੋ ਜਾਂਦੀ ਆ। ਹੁਣ ਇਹ ਕੁੜੀ ਵੀ ਵਿਚਾਰੀ ਬਾਰ-ਬਾਰ ਇਹੀ ਗੁਹਾਰ ਲਾ ਰਹੀ ਆ ਵੀ ਸਾਨੂੰ ਕੁਝ ਨਹੀਂ ਪਤਾ, ਅਸੀਂ ਤਾਂ ਸੁੱਤੇ ਪਏ ਸੀ। ਉਹਨਾਂ ਦੀ ਆਪਸ ਵਿੱਚ ਮੀਆਂ ਬੀਵੀ ਦੀ ਕੋਈ ਗੱਲ ਹੋਈ ਆ ਤੇ ਉਹਨੇ ਪੇਚਕਸਾਂ ਨਾਲ ਵਾਰ ਕਰਤਾ। ਹਲੇ 20 ਦਿਨ ਹੋਇਆ, ਪੈਸੇ ਭਰੇ ਆ, ਸਾਰਾ ਕੁਝ ਠੀਕ ਠਾਕ ਚੱਲਦਾ। ਜੇ ਕੋਈ ਗੱਲ ਹੁੰਦੀ ਪੈਸੇ ਨਾ ਭਰਦੇ, ਜੇ ਕੋਈ ਉਦਾਂ ਦੀ ਗੱਲਬਾਤ ਹੁੰਦੀ ਤਾਂ ਵਿਆਹ ਤੋਂ 2 ਦਿਨ, 5 ਦਿਨ, 4 ਦਿਨ ਬਾਅਦ ਰੌਲਾ ਪੈ ਜਾਂਦਾ। ਕੋਈ ਮੰਨ ਲਓ ਮੁੰਡੇ ਨੂੰ ਕਿਸੇ ਗੱਲ ਦਾ ਪਤਾ ਲੱਗਦਾ। ਇਹ ਗੱਲ ਹੋਇਆ ਕੀ ਆ? ਜਿੱਥੋਂ ਤੱਕ ਮੈਂ ਸੋਚਦਾ ਯਾਰ ਵੀ ਇਹ ਜਿਹੜੇ ਪੰਜਾਬ ਦੇ ਨੌਜਵਾਨ ਆ ਬਾਈ ਜੀ, ਬਿਲਕੁਲ ਖਤਮ ਹੋ ਚੁੱਕੇ। ਕੁਝ ਤਾਂ ਚਿੱਟੇ ਨਾਲ ਹੋ ਚੁੱਕੇ ਆ, ਠੀਕ ਹੈ, ਪਰ ਇਹ ਮੁੰਡਾ ਨਸ਼ਾ ਪੱਤਾ ਨਹੀਂ ਸੀ ਕਰਦਾ। ਇਹ ਉਹਦੇ ਮਾਪਿਓ ਕਹਿ ਰਹੇ ਵੀ ਸਾਡੇ ਪਿੰਡ ਚੋਂ ਪਤਾ ਕਰ ਲਓ, ਮੁੰਡਾ ਨਸ਼ਾ ਪੱਤਾ ਕੋਈ ਨਹੀਂ ਕਰਦਾ, ਪਗੜੀਧਾਰੀ ਮੁੰਡਾ, ਪਰਨਾ ਬੰਨ੍ਹਦਾ, ਪੱਗ ਬੰਨ੍ਹਦਾ। ਤੇ ਪਰ ਇਹ ਹੋਇਆ ਕੀ, ਇਹ ਹਲੇ ਤੱਕ ਕਿਸੇ ਨੂੰ ਕੁਝ ਨਹੀਂ ਪਤਾ।
ਹੁਣ ਗੱਲ ਦੁੱਖ ਇਹ ਗੱਲ ਦਾ ਵੀ ਉਹ ਵਿਚਾਰੇ ਬੇਦੋਸ਼ੇ ਜਾਂ ਮੁੰਡੇ ਦੀ ਮਾਂ ਜਿਹਦਾ ਕੋਈ ਕਸੂਰ ਹੀ ਨਹੀਂ, ਉਹ ਮੁੰਡੇ ਤੋਂ ਚੰਗੀ ਤਰ੍ਹਾਂ ਪੁੱਛ ਪੜਤਾਲ ਕਰਕੇ ਤਹਿ ਤੱਕ ਵੀ ਬੇਦੋਸ਼ਾਂ ਨੂੰ ਨਾ ਵਿੱਚ ਬੰਨਿਆ ਜਾਵੇ, ਹਨਾ। ਬਾਈ ਬਣੇ ਸ਼ੇਅਰ ਕਰ ਦਿਓ। ਹੁਣ ਜਿਹੜੀ ਮੈਂ ਗੱਲ ਕਰ ਰਿਹਾ, ਮੁੰਡੇ ਖਤਮ ਹੋ ਗਏ, ਮੁੰਡੇ ਬਿਲਕੁਲ ਖਤਮ ਹੀ ਹੋ ਗਏ ਯਾਰ। ਤੁਸੀਂ ਕਿੱਥੇ ਆਪਦੀਆਂ, ਆਉਣ ਵਾਲਾ ਸਮਾਂ ਇੰਨਾ ਖਤਰਨਾਕ ਹੈ, ਤੁਸੀਂ ਆਪਦੀਆਂ ਕੁੜੀਆਂ ਕਿੱਥੇ ਵਿਆਹੋਗੇ, ਕਿਵੇਂ ਵਿਸ਼ਵਾਸ ਕਰੋਗੇ? ਉਹ ਅਗਲਾ ਤੁਹਾਨੂੰ ਉਹ ਮਾਰ ਵੀ ਸਕਦਾ। ਦੇਖ ਲੈ, ਜਿਵੇਂ ਹੁਣ 20 ਦਿਨ ਹੋ ਗਏ, ਅਗਲੇ ਨੇ ਵਿਸ਼ਵਾਸ ਕਰਕੇ ਆਪਦੀ 19-20 ਸਾਲਾਂ ਦੀ ਜਵਾਨ ਧੀ ਨਾਲ ਭੇਜਤੀ। ਇੱਕ ਜਿਹੜੀ ਰਸਮ ਹੁੰਦੀ ਹੈ ਸਾਡੀ ਪਾਕ ਪਵਿੱਤਰ ਲਾਵਾਂ, ਹਨਾ, ਆਨੰਦ ਕਾਰਜ ਕਰਕੇ ਉਹਦੇ ਨਾਲ ਭੇਜਤੀ, ਉਹਨੂੰ ਸੌਂਪਤੀ ਤੇ ਉਹਦੀ ਮਰਜ਼ੀ ਆ ਉਹਨੂੰ ਕਿੰਨੇ ਕਿਵੇਂ ਰੱਖਣਾ, ਕਿੰਨੇ ਪਿਆਰ ਨਾਲ ਰੱਖਣਾ, ਕੀ ਗੱਲਬਾਤ ਆ। ਤੇ ਕਿੱਥੇ ਯਾਰ ਬਾਈ ਉਹ ਕਾਤਲ ਬਣ ਜਾਂਦਾ, ਉਹ ਮਾਰ ਦਿੰਦਾ, ਤੁਸੀਂ ਕੀ ਵਿਸ਼ਵਾਸ ਕਰੋਗੇ? ਜਿੱਥੋਂ ਤੱਕ ਲੱਗਦਾ, ਮੈਂ ਇੱਕ ਸੱਚੀ ਕੌੜੀ ਗੱਲ ਹੈ, ਠੀਕ ਹੈ, ਜਿਹੜੀ ਕਰਨ ਲੱਗਿਆ, ਮੁੰਡੇ ਖਤਮ ਹੋ ਗਏ ਬਿਲਕੁਲ। ਮੁੰਡੇ ਸਾਡੇ ਗੇ ਬਣ ਗਏ। ਪਤਾ ਨਹੀਂ ਇਹ ਕਿੱਥੋਂ ਇਹ ਵਾਇਰਸ ਆਇਆ, ਕੀ ਗੱਲ ਆ। ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਮੁੰਡੇ ਗੇ ਨੇ, ਇੱਥੋਂ ਤੱਕ ਕਿ ਤੁਸੀਂ ਉਹਨਾਂ ਦੀ ਪਛਾਣ ਵੀ ਨਹੀਂ ਕਰ ਸਕਦੇ। ਜਿਵੇਂ ਪਹਿਲਾਂ ਗੇ ਹੁੰਦੇ ਸੀ, ਉਹ ਆਪਦੀਆਂ ਹਰਕਤਾਂ ਜਿਹੀਆਂ ਕਰਦੇ ਆਏ ਜੇ, ਜਾਂ ਤੋਰ 'ਚ ਫਰਕ, ਆਵਾਜ਼ 'ਚ ਫਰਕ, ਉਹ ਤੋਂ ਤੁਸੀਂ ਅੰਦਾਜ਼ਾ ਲਾ ਲੈਂਦੇ ਸੀ। ਹੁਣ ਯਾਰ ਚੰਗੇ ਭਲੇ ਪੜ੍ਹੇ ਲਿਖੇ ਮੁੰਡੇ ਗੇ ਬਣ ਗਏ। ਇਹ ਸਾਨੂੰ ਕਿੱਥੋਂ ਪਤਾ ਲੱਗਿਆ? ਮੈਂ ਜਮਾਂ ਸੱਚੀ ਗੱਲ ਦੱਸੂ, ਸਹੁੰ ਲੱਗੇ। ਅਸੀਂ ਪਿਛਲੇ ਦਿਨੀ ਛਪਾਰ ਦੇ ਮੇਲੇ ਤੇ ਗਏ, ਉਹ ਮੇਲਾ ਮਸ਼ਹੂਰ ਹੈ, ਤੇ ਨਾਲ ਦੇ ਮਿੱਤਰ ਤੋਂ ਕਹਿਣ ਲੱਗ ਗਏ ਵੀ ਯਾਰ ਮੇਲਾ ਦੇਖਣ ਵਾਲਾ ਹੁੰਦਾ, ਰਾਤ ਨੂੰ ਉੱਥੇ ਐਂ ਹੁੰਦਾ ਹਨਾ, ਬਹੁਤ ਮਸ਼ਹੂਰ, ਆਪਾਂ ਕਿਤਾਬਾਂ 'ਚ ਪੜ੍ਹਦੇ ਨੇ ਛਪਾਰ ਦਾ ਮੇਲਾ। ਛਪਾਰ ਦੇ ਮੇਲੇ ਤੇ ਅਸੀਂ ਸ਼ਾਮ ਜਿਹੇ ਨੂੰ ਜਾਂਦੇ ਆ ਉੱਥੇ, ਚਲੋ ਚੰਡੋਲਾਂ ਜੋ ਮੇਲੇ ਤੇ ਹੁੰਦਾ ਸਿਸਟਮ ਸਾਰਾ, ਇੱਕ ਸਾਈਡ ਬਹੁਤ ਵੱਡਾ ਇਕੱਠ ਹੁੰਦਾ। ਉਸ ਇਕੱਠ ਦੇ ਵਿੱਚ ਕੀ ਹੁੰਦਾ ਬਾਈ ਜੀ, ਬੋਲੀਆਂ ਪਾਈਆਂ ਜਾਂਦੀਆਂ, ਗੰਦੀਆਂ ਬੋਲੀਆਂ, ਲੁੱਚੀਆਂ ਪੂਰੀਆਂ ਸਿੱਧੀਆਂ। ਤੇ ਉੱਥੇ ਜਿਹੜੇ ਖੜੇ ਆ ਬੋਲੀਆਂ ਸੁਣਨ ਵਾਲੇ, ਕੋਈ ਤਾਂ ਸਾਡੇ ਵਰਗੇ ਊਂ ਬਾਗੇ ਵਿਹਲੀ ਵਰਗੇ ਜਾਂ ਚਾਸਰੂ ਸੁਣਦੇ ਆ, ਦੇਖਦੇ ਆ। ਤੇ ਉੱਥੇ ਜ਼ਿਆਦਾਤਰ ਗਿਣਤੀ ਬਾਈ ਜੀ ਸਾਨੂੰ ਇਹ ਬੰਦਿਆਂ ਦੀ ਮਿਲੀ, ਤੇ ਜਿਨ੍ਹਾਂ ਨੂੰ ਤੁਸੀਂ ਦੇਖ ਕੇ ਅੰਦਾਜ਼ਾ ਵੀ ਨਹੀਂ ਲਾ ਸਕਦੇ ਵੀ ਯਾਰ ਇਹ ਬੰਦਾ ਇਹੋ ਜਿਹਾ ਹੋਊਗਾ। ਚੰਗੇ ਪੜ੍ਹੇ ਲਿਖੇ ਮੁੰਡੇ, ਪੱਗਾਂ ਬੰਨੀਆਂ, ਕੋਈ ਕਿਸੇ ਕਿਸਮ ਦਾ ਕੋਈ ਅੰਦਾਜ਼ਾ ਹੀ ਨਾ ਵੀ ਯਾਰ ਇਹ ਕੋਈ ਇਹੋ ਜਿਹਾ ਹੋਊਗਾ। ਪਰ ਉਹ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਇੱਕ ਪਰੇ ਨੂੰ ਪਹੀ ਜੀ ਜਾਂਦੀ ਸੀ, ਸਾਰੇ ਇਹ ਆਪਦਾ ਅੱਡੀ ਮੇਲਾ ਲਾਈ ਬੈਠੇ ਸੀ ਬਾਈ। ਤੇ ਚਲੋ ਜਦੋਂ ਆਪਾਂ ਕਿਤੇ ਜਾਂਦੇ ਆ, ਦੇਖਣਾ ਚਾਹੀਦਾ ਕੀ ਸਿਸਟਮ ਹੈ, ਪਰ ਉੱਥੋਂ ਇਹ ਚਿੰਤਾ ਦਾ ਵਿਸ਼ਾ ਸੀ। ਰਾਹ ਚ ਆਉਂਦਿਆਂ ਨੇ ਵੀ ਗੱਲਾਂ ਕਰੀਆਂ ਯਾਰ ਵੀ ਅੱਗੇ ਕੋਈ ਇਦਾਂ ਦਾ ਹੁੰਦਾ, ਕੋਈ ਹਾਰਮੋਨ ਸਿਸਟਮ ਹੁੰਦਾ, ਉਹ ਨਾ ਪਤਾ ਲੱਗ ਜਾਂਦਾ, ਠੀਕ ਹੈ। ਉੱਥੇ ਤੁਸੀਂ ਕੋਈ ਰਿਸ਼ਤਾ ਕਰਨਾ ਹੈ ਜਾਂ ਕੋਈ ਹੋਰ ਗੱਲਬਾਤ ਹੈ, ਉੱਥੋਂ ਤੁਸੀਂ ਅੰਦਾਜ਼ਾ ਲਾ ਲੈਂਦੇ ਹੋ ਯਾਰ ਇਹ ਬੰਦਾ ਵੀ ਠੀਕ ਜਾਂ ਨਹੀਂ ਲੱਗਦਾ, ਹਨਾ, ਜਿਵੇਂ ਧੂਤਾ ਕਹਿੰਦਾ ਹੁੰਦਾ। ਪਰ ਹੁਣ ਯਾਰ ਅੰਦਾਜ਼ੇ ਤੋਂ ਬਾਹਰ ਹੀ ਹੋ ਗਈ ਗੱਲ। ਇਹ ਕਿਵੇਂ ਸਾਡੇ ਨੌਜਵਾਨਾਂ 'ਚ ਵਾਇਰਸ ਫੈਲਾਇਆ ਜਾ ਰਿਹਾ ਵੀ ਉਹ ਚੰਗੀਆਂ ਪੱਗਾਂ ਬੰਨ੍ਹ ਕੇ ਪੜ੍ਹੇ ਲਿਖੇ ਮੁੰਡੇ ਯਾਰ ਬੰਦਿਆਂ ਦੀਆਂ ਮਿੰਨਤਾਂ ਕਰਦੇ ਫਿਰਦੇ ਆ।
ਕਿ ਕੀ ਕਰੋਗੇ ਤੁਸੀਂ? ਮੈਨੂੰ ਜਿੱਥੋਂ ਤੱਕ ਲੱਗਦਾ, ਜੇ ਪੁਲਿਸ, ਪਹਿਲਾਂ ਵੀ ਇੱਕ ਬੰਦਾ ਨੇ ਆਪਦਾ ਸਾਰੀ ਫੈਮਿਲੀ ਮਾਰਤੀ ਸੀਗੀ ਪਿੱਛੇ ਜਿਹੇ, ਮਤਲਬ 2 ਸਾਲਾਂ ਦੀ ਘਟਨਾ। ਉਹ ਐਂਡ ਦੇ ਵਿੱਚ ਕੀ ਨਿਕਲਿਆ ਸੀ? ਇਹੀ ਸਿਸਟਮ ਨਿਕਲਿਆ ਸੀ, ਮੁੰਡਾ ਕਹਿੰਦਾ ਮੈਂ ਵਿਆਹ ਦੇ ਯੋਗ ਨਹੀਂ ਸੀ, ਮੇਰਾ ਇੰਟਰਸਟ ਮੁੰਡਿਆਂ 'ਚ ਹੈ। ਤੇ ਹੁਣ ਇਹ ਵੀ ਮੈਨੂੰ ਲੱਗਦਾ, ਜਿੱਥੋਂ ਤੱਕ ਮੈਨੂੰ ਲੱਗਦਾ ਵੀ ਇਹੀ ਚੀਜ਼ ਨਿਕਲੂਗੀ। ਜੇ ਕੋਈ ਗੱਲਬਾਤ ਹੁੰਦੀ, 5-4 ਦਿਨਾਂ ਬਾਅਦ ਰੌਲਾ ਪੈ ਜਾਂਦਾ, ਕੋਈ ਮਾਰਨੀ ਤਾਂ ਨਹੀਂ ਸੀ, ਕੋਈ ਛੱਡ ਛਡਾਈ ਕਰ ਲੈਂਦਾ। ਜੇ ਤੈਨੂੰ ਕੋਈ ਦੁੱਖ ਤਕਲੀਫ ਸੀ, ਸਾਰੇ ਕਿਸੇ ਦੇ ਇਲਾਜ ਹੈਗੇ ਨੇ, ਤੂੰ ਉਹ ਕਰ ਲੈਂਦਾ ਯਾਰ। ਤੁਸੀਂ ਕਿਹਤੇ ਵਿਸ਼ਵਾਸ ਕਰੋਗੇ? ਆਪਦੀ ਜਵਾਨ ਧੀਆਂ ਦਾ ਕਿਹਨੂੰ ਹੱਥ ਫੜਾਉਂਗੇ? ਮੁੰਡੇ ਤਾਂ ਬਹੁਤ ਗਿਣਤੀ ਦੇ ਵਿੱਚ ਬਾਈ ਛਪਾਰ ਦੇ ਮੇਲੇ ਤੇ ਜਿਹੜੇ ਜਾਂਦੇ ਆ, ਕਮੈਂਟ ਕਰਕੇ ਦੱਸੋ ਇਹ ਗੱਲ ਹੈਗੀ ਕਿ ਹੈ ਨਹੀਂ। ਆ ਬਾਈ ਲਿਖੀ ਜਾਂਦਾ ਸੁਖਜਿੰਦਰ ਸਿੰਘ, ਸਹੀ ਗੱਲ ਆ ਵੀਰੇ ਤੇਰੀ, ਵੀਰੇ ਜਮਾਂ ਸਹੀ ਗੱਲ ਆ, ਕੌੜਾ ਸੱਚ ਆ। ਬਹੁਤ ਵੱਡੀ ਗਿਣਤੀ ਦੇ ਵਿੱਚ ਗੇ ਮਿਲੇ ਉੱਥੇ, ਜਿਨ੍ਹਾਂ ਦਾ ਤੁਸੀਂ ਯਾਰ ਅੱਗੇ ਮੇਲਿਆਂ ਤੇ ਜਾਂਦੇ, ਅਸੀਂ ਮਾਈਸਰਖਾਨੇ ਦੇ ਮੇਲੇ ਤੇ ਜਾਂਦੇ, ਪਤਾ ਲੱਗ ਜਾਂਦਾ ਵੀ ਆਹ ਬੰਦਾ ਕਿਵੇਂ ਆ, ਉਹਦੇ ਚਾਲ ਢਾਲ, ਉਹਦੀ ਕੋਈ ਦਾੜ੍ਹੀ, ਵਾਲ, ਲੱਛਣਾਂ ਤੋਂ ਪਤਾ ਲੱਗ ਜਾਂਦਾ। ਹੁਣ ਤੁਸੀਂ ਅੰਦਾਜ਼ੇ ਨਹੀਂ ਲਾ ਸਕਦੇ। ਚੰਗੇ ਭਲੇ ਬੰਦੇ ਯਾਰ, ਚੰਗੇ ਭਲੇ ਬ੍ਰਾਂਡਡ ਕੱਪੜੇ ਪਾਏ, ਚੰਗੇ ਪੜ੍ਹੇ ਲਿਖੇ, ਅੰਗਰੇਜ਼ੀ 'ਚ ਗੱਲ ਕਰਨ ਤੇ ਬਿਮਾਰੀ ਏ। ਕੀ ਕਰੋਗੇ? ਕੀ ਕਿੱਥੇ ਆਉਣ ਵਾਲਾ ਸਮਾਂ ਇੰਨਾ ਖਤਰਨਾਕ ਹੈ, ਕਿੱਥੇ ਕੁੜੀਆਂ ਵਿਆਹੋਗੇ, ਕਿੱਥੇ ਰਿਸ਼ਤੇ ਜੋੜੋਗੇ ਯਾਰ? ਇਸ ਕਰਕੇ ਮੇਰਾ ਵੀਰ ਆਪਦੇ ਬੱਚਿਆਂ ਦਾ ਧਿਆਨ ਰੱਖੋ, ਕਿੱਥੇ ਜਾਂਦੇ ਆ, ਕੀ ਕਰਦੇ ਆ, ਕੀ ਗੱਲਬਾਤ ਆ, ਕਿਹੋ ਜਿਹੇ ਉਹਨਾਂ ਦੇ ਲੱਛਣ ਆ। ਜੇ ਕੋਈ ਇਦਾਂ ਦੇ ਲੱਛਣ ਆ, ਉਹਨੂੰ ਦਵਾਈ ਦਵੂਈ ਦਵਾਓ। ਇਹ ਚੀਜ਼ ਬਹੁਤ ਵੱਧ ਰਹੀ ਆ। ਇਹ ਵੱਧ ਕੇ ਸਮਾਜ ਦੇ ਵਿੱਚ ਇੱਥੋਂ ਤੱਕ ਕਿ ਕਤਲਾਂ ਤੱਕ ਗੱਲ ਪਹੁੰਚ ਜਾਂਦੀ ਹੈ। ਜਿਵੇਂ ਪਿੱਛੇ ਦੱਸ ਕੇ ਕਿਸੇ ਨੇ ਆਪਦੀ ਸਾਰੀ ਫੈਮਿਲੀ ਦੀ ਹੱਤਿਆ ਕਰਤੀ। ਉਹਨੂੰ ਪੁੱਛਿਆ ਗਿਆ, ਆਪ ਵੀ ਮਰਨਾ ਚਾਹੁੰਦਾ ਸੀ, ਕੁਦਰਤੀ ਬਚ ਗਿਆ। ਉਹਨੂੰ ਪੁੱਛਿਆ ਗਿਆ ਤਾਂ ਉਹ ਇਹੀ ਨਿਕਲਿਆ। ਮੈਨੂੰ ਜਿੱਥੋਂ ਤੱਕ ਇਹ ਲੱਗਦਾ, ਇਹ ਵੀ ਇਹੀ ਚੱਕਰ ਨਿਕਲੂਗਾ ਵੀ ਮੁੰਡਾ ਜਾਂ ਵਿਆਹ ਦੇ ਯੋਗ ਨਹੀਂ, ਜਾਂ ਮੁੰਡੇ ਦਾ ਟਰਸਟ ਮੁੰਡਾ ਜਾਂ ਜਿਹੜਾ ਚੱਲ ਰਿਹਾ ਵਾਇਰਸ ਅੱਜ ਕੱਲ੍ਹ ਨੌਜਵਾਨਾਂ ਦੇ ਵਿੱਚ ਬਹੁਤ ਜ਼ਿਆਦੇ ਆ। ਤੁਸੀਂ ਵੀ ਸਮਾਜ 'ਚ ਰਹਿੰਦੇ ਹੋ, ਬਾਹਰ ਅੰਦਰ ਜਾਂਦੇ ਹੋ, ਕਮੈਂਟ ਕਰਕੇ ਦੱਸੋ ਵੀ ਇਹ ਗੱਲ ਸੱਚੀ ਹੈ ਕਿ ਨਹੀਂ। ਮੇਲਿਆਂ ਤੇ ਜਾਂਦੇ ਹੋ, ਤੁਹਾਨੂੰ ਇਹੋ ਜਿਹਾ ਕੁਝ ਮਿਲਦਾ ਕਿ ਨਹੀਂ? ਬਹੁਤ ਵੱਡੀ ਗਿਣਤੀ ਦੇ ਵਿੱਚ ਅੱਜ ਦਾ ਕੌੜਾ ਸੱਚ ਹੈ ਇਹ। ਆ ਬਾਈ ਲਿਖਦਾ ਏਐਸ ਭੁੱਲਰ, ਬਿਲਕੁਲ ਵੀਰੇ, ਬਹੁਤ ਹੀ ਜ਼ਿਆਦਾ ਗਿਣਤੀ ਵਿੱਚ ਅਸੀਂ ਹਰ ਰੋਜ਼ ਬੱਸਾਂ ਅੱਡਿਆਂ ਵਿੱਚ ਇਹੀ ਚੀਜ਼ ਦੇਖਦੇ ਹਾਂ। ਕਿਉਂ, ਸਹੀ ਹੈ ਨਾ ਗੱਲ ਇਹ? ਦੇਖੋ ਯਾਰ, ਐਡੀ ਦੂਰੋਂ ਦੂਰੋਂ ਮੇਲਿਆਂ ਤੇ ਉਹ ਸਪੈਸ਼ਲ ਜਾਂਦੇ ਨੇ, ਦੂਰੋਂ ਦੂਰੋਂ ਦੂਜੇ ਜ਼ਿਲ੍ਹੇ ਤੋਂ, ਜਿੱਥੇ ਵੀ ਸਾਡੀ ਇੱਥੇ ਸਾਨੂੰ ਕੋਈ ਜਾਣਨ ਵਾਲਾ ਨਹੀਂ ਮਿਲਣਾ, ਉੱਥੇ ਆਪਦੇ ਸ਼ੌਂਕ ਪੁਗਾਉਣ ਜਾਂਦੇ ਆ। ਇਹ ਸ਼ੌਂਕ ਹੈ, ਮਿੰਨਤਾਂ ਕਰਦੇ ਆ ਬੰਦਿਆਂ ਦੀਆਂ ਕਿ ਕਿੱਧਰੋਂ ਤੁਰ ਪਿਆ ਸਾਡਾ ਸਮਾਜ, ਕਿਵੇਂ, ਕਿਹਤੇ ਤੁਸੀਂ ਵਿਸ਼ਵਾਸ ਕਰੋਗੇ? ਕੱਲ੍ਹ ਨੂੰ ਆਪਣੇ ਵੀ ਧੀਆਂ ਨੇ, ਕਿਹਨੂੰ ਵਿਆਹੋਗੇ? ਕਿਵੇਂ ਤੁਸੀਂ ਜੱਜ ਕਰੋਗੇ? ਜੱਜਮੈਂਟ ਹੀ ਨਹੀਂ ਆਉਂਦੀ। ਇੱਥੋਂ ਤੱਕ ਕਿ ਆਉਣ ਵਾਲਾ ਸਮਾਂ ਮੈਨੂੰ ਲੱਗਦਾ ਇੱਥੋਂ ਤੱਕ ਪਹੁੰਚ ਜੂ ਵੀ ਭਾਈ ਲਿਆਓ ਕੇਰਾਂ ਟੈਸਟ ਰਿਪੋਰਟਾਂ ਕਰਾਓ ਦੋਨਾਂ ਦੀਆਂ, ਮੁੰਡੇ ਕੁੜੀਆਂ ਦੀਆਂ, ਕਾਲਾ ਪੀਲੀਆ ਤਾਂ ਨਹੀਂ, HIV ਤਾਂ ਨਹੀਂ, ਦੋਨੋਂ ਸਹੀ ਨੇ, ਦੋਨੋਂ ਵਿਆਹ ਦੇ ਯੋਗ ਨੇ, ਨਹੀਂ ਤਾਂ ਸਿੱਟੇ ਮਾੜੇ ਨਿਕਲਿਆ ਕਰਨਗੇ ਬਾਈ। ਆਹ ਦੇਖੋ, ਕੁੜੀ 19 ਸਾਲਾਂ ਦੀ ਵਿਚਾਰੀ ਇੰਨੀ ਸੋਹਣੀ ਸੁਨੱਖੀ, ਹਲੇ ਉਹਦੇ ਵਿਆਹ ਦੇ ਚਾਅ ਵੀ ਨਹੀਂ ਸੀ ਲਹੇ, ਚੂੜਾ ਵੀ ਨਹੀਂ ਸੀ ਲਿਆ, ਮਾਰ ਮਾਰ ਪੇਚਕਸ ਮਾਰਤੀ ਯਾਰ। ਕਿਵੇਂ ਦਿਲ ਪਿਆ ਉਹਦਾ?
ਬਾਈ ਲਿਖਦਾ, ਮੇਲੇ 'ਚ ਸਿਆਣੇ ਨਹੀਂ ਜਾਂਦੇ, ਮੰਡੀਰ ਜਾਂਦੀ ਆ। ਮੰਡੀਰ ਤਾਂ ਜਾਵੇ ਯਾਰ, ਪਰ ਮੰਡੀਰ ਆ ਉਲਟ ਪਾਸੇ ਪੈ ਗਈ ਜਿਹੜੀ। ਤੂੰ ਯਾਰ, ਮੈਂ ਇਸ ਗੱਲ ਤੇ ਹੈਰਾਨ ਆ ਸੀ, ਪਰਸੋਂ ਹੀ ਆਇਆ ਵੀ ਜੱਜਮੈਂਟ ਹੀ ਨਹੀਂ ਕਰ ਸਕਦੇ ਤੁਸੀਂ ਯਾਰ। ਇੰਨੇ ਚੰਗੇ ਘਰਾਂ ਦੇ ਮੁੰਡੇ ਯਾਰ, ਇੰਨੇ ਉਹਦੇ ਕੱਪੜਿਆਂ ਤੋਂ, ਉਹਨਾਂ ਦੀ ਬੋਲ ਚਾਲ ਤੋਂ ਕੋਈ ਜੱਜਮੈਂਟ ਨਹੀਂ, ਬਿਲਕੁਲ ਨਾਰਮਲ ਹੈ। ਪਰ ਬਿਮਾਰੀ ਇਹ ਹੈ, ਇਹ ਬਿਮਾਰੀ ਜੇ ਨਾ ਰੁਕੀ ਤਾਂ ਇਹ ਦਿਮਾਗੀ ਤੌਰ ਤੇ ਹਿੱਲ ਜਾਂਦੇ ਆ। ਫਿਰ ਇਹ ਆਹ ਦੇਖੋ ਕਤਲ ਕਰਨਾ, ਬਸ ਕਤਲ ਕਰ ਦਿੰਦੇ ਆ। ਦੇਖੋ ਇੰਨੀ ਸੋਹਣੀ ਕੁੜੀ ਮਾਰਤੀ ਯਾਰ, ਇੰਨਾ ਦੁੱਖ ਲੱਗਿਆ। ਲੱਖੇ ਪਿੰਡ ਦੀ ਸੀ, ਲੱਖੇ ਸਾਡੀ ਰਿਸ਼ਤੇਦਾਰੀ ਵੀ ਆ, ਉੱਥੋਂ ਗੱਲਾਂ ਸੁਣੀਆਂ, ਸਾਰਾ ਕੁਝ, ਪੈਸੇ ਭਰੇ ਹੋਏ ਸੀ। ਕੋਈ ਗੱਲ ਸੀ ਤੂੰ ਦੱਸ ਦਿੰਦਾ ਯਾਰ। ਇੰਨੀ ਸੋਹਣੀ ਸੁਨੱਖੀ ਮੁਟਿਆਰ ਦੀ ਜ਼ਿੰਦਗੀ ਖਤਮ ਕਰਤੀ, ਆਪਦੀ ਵੀ ਕਰ ਲਈ। ਹੁਣ ਗੱਲ ਇਹ ਆ ਵੀ ਦੂਜੇ ਫੈਮਿਲੀ ਮੈਂਬਰਾਂ ਦਾ ਜਾਂ ਨਹੀਂ ਕਸੂਰ, ਉਹਨਾਂ ਨੂੰ ਨਾ ਫਸਾਇਆ ਜਾਵੇ, ਗੱਲ ਦੀ ਚੰਗੀ ਤਰ੍ਹਾਂ ਪੜਤਾਲ ਕੀਤੀ ਜਾਵੇ। ਕੋਈ ਮਾਂ ਹੈ, ਮਾਂ ਧੀ ਆਪਦੇ ਕਮਰੇ 'ਚ ਪਏ ਆ, ਹੁਣ ਦੂਜੇ ਕਮਰੇ 'ਚ ਮੁੰਡਾ ਇਹ ਕੁਝ ਕਰ ਰਿਹਾ, ਨਵਾਂ ਵਿਆਹਿਆ ਮੁੰਡਾ, ਉੱਥੇ ਕੌਣ ਜਾ ਕੇ ਦੇਖੇ ਵੀ ਉਹ। ਇਸ ਭੁੱਲਰ ਲਿਖਦਾ, ਵਿਸ਼ਾ ਮੰਡੀਰ ਦਾ ਨਹੀਂ ਵੀਰੇ, ਵਿਸ਼ਾ ਹੋਰ ਆ। ਵਿਸ਼ਾ ਹੋਰ ਆ ਵੀਰੇ, ਵਿਸ਼ਾ ਇਹ ਆ ਕਿ ਸਾਡੇ ਮੁੰਡੇ ਬਹੁਤ ਜ਼ਿਆਦੇ, ਜਿਨ੍ਹਾਂ ਦਾ ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ, ਗਲਤ ਪਾਸੇ ਪੈ ਗਏ। ਉਹਨਾਂ 'ਚ ਵਾਇਰਸ ਇਦਾਂ ਦੇ ਪੈਦਾ ਹੋ ਗਏ, ਉਹਨਾਂ ਦਾ ਇੰਟਰਸਟ ਮੁੰਡਿਆਂ 'ਚ ਹੋ ਗਿਆ, ਘਰਦਿਆਂ ਨੂੰ ਨਹੀਂ ਪਤਾ, ਉਹਨਾਂ ਦਾ ਵਿਆਹ ਕਰ ਦਿੰਦੇ ਆ, ਫਿਰ ਸਿੱਟੇ ਇਹ ਨਿਕਲਦੇ ਆ। ਯਾਰ ਮੈਂ ਹੁਣੇ ਤਾਜ਼ੀ ਘਟਨਾ ਜਿਹੜੀ ਛਪਾਰ ਦੇ ਮੇਲੇ ਵਾਲੀ ਦੱਸ ਰਿਹਾ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਗੇ ਬਣ ਰਹੇ ਆ, ਉੱਥੇ ਆਪਦਾ ਅੱਡ ਹੀ ਮੇਲਾ ਲਾਈ ਬੈਠੇ, ਜਿਨ੍ਹਾਂ ਨੂੰ ਤੁਸੀਂ ਜੱਜ ਹੀ ਨਹੀਂ ਕਰ ਸਕਦੇ। ਕੋਈ ਆਪਣੇ ਵਰਗੇ ਨਾਰਮਲ ਆ ਯਾਰ, ਕੀ ਕੀ ਬੁੱਝੋਗੇ? ਮਿੰਨਤਾਂ ਕਰਦੇ ਆ ਉੱਥੇ, ਬੁਰੇ ਹਾਲ ਪਈ, ਪੈਸੇ ਦਿੰਦੇ ਆ, ਦਾਰੂਆਂ ਪਿਆਉਂਦੇ ਆ, ਆਫਰਾਂ ਕਰਦੇ ਆ। ਦੇਖੋ ਯਾਰ, ਕੁਛ ਤਾਂ ਸਾਡੇ ਨਸ਼ਿਆਂ ਨੇ ਮਾਰਤੇ, ਨਸ਼ਿਆਂ ਨੇ ਇਹ ਕੰਮ ਕੰਨੀਓਂ ਜ਼ੀਰੋ ਕਰਤੇ, ਕੁਛ ਸਾਡੇ ਮੁੰਡੇ ਆਹ ਕੰਮਾਂ 'ਚ ਪੈ ਗਏ ਯਾਰ। ਵੀਰੇ, ਵੀਡੀਓ ਜਿੰਨੇ ਵੀਰ ਦੇਖਦੇ ਸ਼ੇਅਰ ਕਰ ਦਿਓ, ਬਹੁਤ ਚਿੰਤਾ ਦਾ ਵਿਸ਼ਾ। ਆਪਾਂ ਧੀਆਂ ਭੈਣਾਂ ਵਾਲੇ ਆ, ਆਪਾਂ ਕੱਲ ਨੂੰ ਬੱਚੇ ਵਿਆਹੁਣੇ ਆ, ਕਿਵੇਂ ਤੁਸੀਂ ਜੱਜ ਕਰੋਗੇ? ਕਿਵੇਂ ਇਹ ਹੁਣੇ ਇਹਨੂੰ ਠੱਲ ਪਾਈ ਜਾਵੇ, ਹਰ ਇੱਕ ਬੰਦਾ ਜਾਗਰੂਕ ਹੋਵੇ ਆਪਦੇ ਬੱਚਿਆਂ ਪ੍ਰਤੀ, ਆਪਦੇ ਪਰਿਵਾਰ ਪ੍ਰਤੀ, ਫਿਰ ਕਿਤੇ ਜਾ ਕੇ ਇਹ ਚੀਜ਼ਾਂ ਰੁਕਣਗੀਆਂ। ਮੈਂ ਕਮਾਲ, ਮੈਂ ਸੱਚੀ ਦਿਮਾਗ ਤੇ ਟੈਨਸ਼ਨ ਲਈ ਫਿਰਦਾ ਯਾਰ, ਜਿੱਦਾਂ ਦਾ ਮੈਂ ਸਿਸਟਮ ਦੇਖਿਆ ਵੀ ਯਾਰ ਕੀ ਤੁਸੀਂ ਕੋਈ ਜੱਜਮੈਂਟ ਹੀ ਨਹੀਂ ਕਰ ਸਕਦੇ ਵੀ ਬੰਦਾ ਉਹ ਕੀ ਹੈਗਾ, ਕਿਹੇ ਜਿਹਾ। ਭੈਣ ਚੰਗੀਆਂ ਟੌਰੀ ਪੱਗਾਂ ਬੰਨੀਆਂ, ਬ੍ਰਾਂਡਡ ਕੱਪੜੇ ਪਾਏ ਤੇ ਫਿਰਦੇ ਆਹ ਕੁਛ ਕਰਦੇ ਆ ਯਾਰ। ਉਹ ਕਿੱਥੇ ਵਿਆਹ ਦੇ ਯੋਗ ਹੈ? ਉਹ ਇਹੀ ਕੁਛ ਕਰਨਗੇ, ਉਹਦਾ ਸਿੱਟਾ ਐਂਡ ਤੇ ਇਹੀ ਨਿਕਲਣਾ ਵੀ ਉਹਨੇ ਕਤਲ ਕਰਤਾ ਜੀ, ਜਾਂ ਉਹਨੇ ਸੁਸਾਈਡ ਕਰ ਲਈ, ਜਾਂ ਆਹ ਕਰਤਾ। ਆਹ ਦੇਖੋ, ਉਹ ਵਿਚਾਰੀ ਭੋਲੀ ਭਾਲੀ ਕੁੜੀ ਦਾ ਕੀ ਕਸੂਰ ਹੈ? ਕੋਈ ਗੱਲ ਸੀ ਵੈਸੇ ਕਰ ਲੈਂਦੇ, ਕਿੰਨੇ ਇਦੋਂ ਦਾ ਤਲਾਕ ਦੇ ਦਿੰਦਾ, ਆਪੇ ਕੁੜੀ ਵਿਚਾਰੀ ਦੁਬਾਰੇ ਵਿਆਹ ਕਰਾ ਲੈਂਦੀ, ਤੇ ਉਹ ਜਹਾਨ ਤੋਂ ਹੀ ਤੋਰਤੀ। ਮਾਂ ਪਿਓ ਤੋਂ ਪੁੱਛੇ ਜਿਨ੍ਹਾਂ ਨੇ ਲੱਖਾਂ ਰੁਪਈਆ ਵਿਆਹ ਤੇ ਲਾਇਆ, ਆਪਦੀ ਸਾਰੀ ਜ਼ਿੰਦਗੀ ਦੀ ਕਮਾਈ ਲਾਈ ਆ, ਤੇ ਵੀ ਮੇਰੀ ਧੀ ਸੁਖੀ ਵਸੂ, ਤੇ ਧੀ ਨਾਲ ਆਹ ਕੁਛ ਹੋ ਗਿਆ। ਇਹ ਭਦੌੜ ਸਾਈਡ ਪਿੰਡ ਆ ਨਰਾਇਣਗੜ੍ਹ ਸੂਹੀਆਂ ਦੀ ਘਟਨਾ ਇਹ ਅੱਜ ਦੀ ਰਾਤ ਦੀ, ਸਾਰੇ ਚੈਨਲਾਂ ਤੇ ਚੱਲੀ ਜਾਂਦੀ ਆ। ਆਹ ਦੇ ਬਾਈ ਲਿਖੀ ਜਾਂਦਾ, ਕਹਿੰਦਾ ਲੁਧਿਆਣੇ ਅੱਡੇ 'ਚ ਵਧੀਆ ਮੁੰਡੇ ਫਿਰਦੇ ਆ। ਸੱਚੀ ਯਾਰ ਬਹੁਤ ਜ਼ਿਆਦੇ ਹੋ ਗਏ ਯਾਰ, ਇਹ ਬਹੁਤ ਚਿੰਤਾ ਦਾ ਵਿਸ਼ਾ। ਧੰਨਵਾਦ ਜੀ, ਜਿੰਨੇ ਵੀਰ ਦੇਖਦੇ ਸ਼ੇਅਰ ਕਰ ਦਿਓ। ਧੰਨਵਾਦ ਜੀ।